ਮਾਨ ਜੋ ਐਸਐਸਪੀ ਜ਼ਿਲ੍ਹਾ ਜਰੰਦਰ ਸ਼੍ਰੀ ਹਰਿੰਦਰ ਸਿੰਘ ਦਰਕਜੀ ਦੀ ਦਸ਼ਨ ਦੇਸ਼ ਤੇ ਥਾਣਾ ਸ਼ਾਹਕੋਟ ਦੀ ਪੁਲਿਸ ਵੱਲੋਂ ਇੱਕ ਮੁਸਤੈਦੀ ਨਾਲ ਇੱਕ ਵੱਡਾ ਹਨੀ ਟ੍ਰੈਪ ਚਪਸਾਉਣ ਵਾਲਾ ਗੈਂਗ ਜਿਹੜਾ ਗ੍ਰਿਫਤਾਰ ਕਰਨ ਵਿੱਚ ਸਫਲਤਾ ਅਸਰ ਕੀਤੀ ਹੈ। ਵਾਕਿਆ ਇਹ ਹੈ ਕਿ ਜਸਪਾਲ ਸਿੰਘ ਜੋ ਵਸੇ ਜੀਰਾ ਦਾ ਜ਼ਿਲ੍ਹਾ ਫਲੋੜਪੁਰ ਦਾ ਰਹਿਣ ਵਾਲਾ ਉਹ ਐਚਡੀਐਫਸੀ ਬੈਂਕ ਚ ਲੋਨ ਬ੍ਰਾਂਚ ਦੇ ਫੀਲਡ ਅਫਸਰ ਵਜੋਂ ਕੰਮ ਕਰਦਾ ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਪੁਰ ਤੋਂ ਬੁਲਾ ਲਿਆ ਇੱਕ ਤਰੀਕ ਨੂੰ ਤੇ ਬੁਲਾ ਕੇ ਸ਼ਾਹਪੁਰ ਦੇ ਸਲੈਚਾਂ ਪਿੰਡ 'ਚ ਉਹਨੂੰ ਆਪਣੀ ਐਕਟਵਾ ਤੇ ਬਿਠਾ ਕੇ ਘਰੇ ਲੈ ਗਏ ਘਰੇ ਲ ਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹ ਚਾਹ ਪਾਣੀ ਪੁੱਛਿਆ ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਕੁੱਟਮਾਰ ਕੀਤੀ ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਸ ਨੰਗਾ ਕਰਨ ਤੋਂ ਬਾਅਦ ਉਹਦਾਂ ਨੇ ਇੱਕ ਲੇਡੀ ਹੋਰ ਅਲਸ ਨੰਗੇ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ ਉਸ ਤੋਂ ਬਾਅਦ ਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ ਅ ਟੌਰਚਰ ਕਰਨ ਦੀ ਬੇਅਦੀਆਂ ਪਾਰ ਕਰਤੀਆਂ ਤੇ ਉਸ ਦੇ ਜਿਹੜੇ ਏਟੀਐਮ ਜਿਹੜੇ ਕ੍ਰੈਡਿਟ ਕਾਰਡ ਜ਼ਬਰਦਸਤੀ ਉਹਨ ਤੋਂ ਜੋ ਕੱਢ ਕੇ ਇੱਥੇ ਲੋਕਲ ਸ਼ਾਹਕੋਟ ਦੇ ਬੈਂਕ ਤੋਂ ਕਰੀਬ 90000 ਰੁਪਿਆ ਜਿਹੜਾ ਵਸੂਲ ਕੀਤਾ ਜ਼ਬਰੀ ਅਤੇ ਉਸ ਦੇ ਸਾਜੋ-ਸਮਾਨ ਜਿਹੜੀ ਚੈੱਕ ਬੁੱਕ ਸੀ ਖਾਲੀ ਜ਼ਬਰਦਸਤੀ ਦੋ ਚੱਕਾਂ ਤੇ ਸੈਂਕੜੇ ਕਰੀਬ 4 ਘੰਟੇ ਆਪਣੇ ਘਰ ਵਿੱਚ ਬੰਦ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ। ਇਸ ਗਰੋ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਉਹਨੂੰ 4 ਘੰਟਿਆਂ ਬਾਅਦ ਉਹਨੂੰ ਫ੍ਰੀ ਕੀਤਾ ਤੇ ਉਸਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਹੋਈਆਂ ਸਨ। ਉਹ ਉੱਥੋਂ ਇਹਨਾਂ ਤੋਂ ਛੁੱਟਣ ਤੋਂ ਬਾਅਦ ਆਪਣੇ ਪਰਿਵਾਰ ਕੋਲ ਗਿਆ ਤੇ ਉਹਨੇ ਉੱਥੇ ਪਿੰਡ ਦੇ ਪੰਚਾਇਤਿਆਂ ਨਾਲ ਗੱਲ ਕਰਨ ਤੋਂ ਬਾਅਦ ਅਗਲੇ ਦਿਨ ਸਿਵਲ ਹਸਪੀਟਲ ਸ਼ਾਹਕਰਤੋਂ ਮੈਡੀਕਲ ਕਰਾਇਆ। ਇੱਥੇ ਲੋਕਲ ਪੁਲਿਸ ਸ਼ਾਹਕੋਟ ਨੂੰ ਇਹ ਆਪਣੀ ਸਟੇਟਮੈਂਟ ਦਰਜ ਕਰਾਈ ਪੁਲਿਸ ਵੱਲੋਂ ਇਸ سنگین ਅਪਰਾਧ ਤੇ سنگین ਧਰਾਵਾਂ ਤਹਿਤ ਮੁਕੱਦਮਾ ਦਰਜ ਕਰਨ ਤੋਂ ਬਾਅਦ ਮੁਸਤਦੀ ਨਾਲ ਅਧੂਨੇਕ ਟੰਗ ਤਰੀਕੇ ਨਾਲ ਤ੍ਰਿਪਤੀਸ਼ ਅਮਰਵਿੰਦ ਚੁਲਾਈਂਦੀ ਮੁਖ ਅਸਰ ਥਾਣਾ ਸ਼ਾਹਕੋਟ ਇੰਸਪੈਕਟਰ ਗੁਰਿੰਦਰ ਸਿੰਘ ਭੁੱਲਰ ਤੇ ਉਹਦੀ ਟੀਮ ਨੇ ਵੱਖ-ਵੱਖ ਜਗ੍ਹਾ ਤੋਂ ਇਸ 6 ਮੈਂਬਰਾਂ ਦੇ 그룹 ਚੋਂ 4 ਮੈਂਬਰਾਂ ਦੇ 그룹 ਮੈਂਬਰ ਚੰਮਜੀਤ ਸਿੰਘ ਪੁੱਤਰ ਅਮਰ ਸਿੰਘ ਵਾਸੀ ਸਲੇਟਾਂ ਤੇ ਉਹਦੀ ਪਤਨੀ ਗੁਰਬਖਸ਼ ਕੌਰ ਜਿਨ੍ਹਾਂ ਨੇ ਘਰ ਵਿੱਚ ਸਾਰਾ ਵਾਕਿਆ ਕਰਵਾਇਆ ਅਤੇ ਉਸਦੇ ਦੋ ਮੁੱਖ ਦੋਸ਼ੀ ਦਰਬਾਖਸਨ ਔਰ ਭੁੱਲਰ ਪੁੱਤਰ ਗਨਾਨ ਸਿੰਘ ਵਾਸੀ ਵਾਸੀ ਮੋਗਾ ਰੋਡ ਕੋਸਟ ਕੋਟ ਹੀ ਸਿਖਾਂ ਅਤੇ ਇੱਕ ਔਰਤ ਜਿਹੜੀ ਉੱਥੇ ਨਿਊਡ ਹੋਈ ਸੀ ਆਪਣੇ ਆਪ ਨੂੰ ਕਿਰਨਦੀਪ ਕੌਰ ਉਰਫ ਕਿਰਨ ਪੁੱਤ ਪੁਤਰੀ ਬਲਕਾਰ ਸਿੰਘ ਵਾਸੀ ਪਿੰਡ ਸੁੱਚਾ ਸਿੰਘ ਨਗਰ ਨੇੜੇ ਥਰਮਲ ਪ੍ਰਾਂਤ ਬਠਿੰਡਾ ਨੂੰ ਗ੍ਰਿਫਤਾਰ ਕੀਤਾ ਦਰਬਾਖਸਨ ਪਹਿਲਾਂ ਹੁਣੇ ਕਰੀਬ 17 ਜਨਵਰੀ ਨੂੰ ਇਸੇ ਜੇ ਅਪਰਾਧ ਵਿੱਚੋਂ ਜੇਲ੍ਹ ਤੋਂ ਜਮਾਨਤ ਤੇ ਆਇਆ ਹੋਇਆ ਇਸ ਅਪਰਾਧ ਇਸ ਉਕਰਾਤ ਕਰਨ ਸਮੇ ਇਹਨਾਂ ਨੇ ਵਰਤੇ ਜਿਹੜੇ ਉਹਦੇ ਜਬਰੀ ਰਸੂਲ ਕੀਤੇ ਸੀ 10200 ਨਗਦ 200 ਰੁਪਏ ਨਗਦ ਇੱਕ ਐਕਟਵਾ ਇੱਕ ਵਰਤੀ ਗਈ ਕਾਰ ਮਾਰਕਾ ਸਕੋਡਾ ਅਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕਰ ਲਏ ਗਏ ਆ ਇਹ ਬਾਕੀ ਰਹਿੰਦੇ ਦੋਸ਼ੀਆਂ ਲਈ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਜਿਹੜੇ ਰੇਡ ਕੀਤੇ ਜਾ ਰਹੇ ਹਨ ਇੱਕ ਗਰੋਹ ਨੇ ਇੱਕ ਸ਼ਰੀਫ ਬੈਂਕ ਅਪਲਾਈ ਨੂੰ ਇਹ ਸਾਨੀ ਟ੍ਰੈਪ ਹਾਨੀ ਟ੍ਰੈਪ ਵਿੱਚ ਪਸਾਉਣ ਦੇ ਧਰਾ ਧਮਕਾ ਕੇ ਪੈਸੇ ਦੀ ਸੂਲੀ ਕੀਤੀ ਆ ਜੋ ਪੁਲਿਸ ਨੇ ਇਸ ਤੇ مستਦਿਨਾ ਕਾਰਵਾਈ ਕਰਦੇ ਗ੍ਰਫਤਰ ਕੀਤਾ ਔਰ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਫਤਰ ਕੀਤਾ ਜਾਊਗਾ ਔਰ ਕੱਲ ਮਾਂਜੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦੇ ਪਿੱਛੇ ਹੋਰ ਕਿਹੜੇ ਕਿਹੜੇ ਹੱਥ ਹੈ ਕਿੰਨਾ ਕਿੰਨਾ